ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ, ਲੜੀਵਾਰ ਵਿਆਖਿਆ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਵੱਡਾ ਆਨੰਦ ਸਾਹਿਬ ਚਾਲੀ ਪੌੜੀਆਂ ਵਾਲਾ, ਉਹਦੀ ਵਿਆਖਿਆ ਚੱਲ ਰਹੀ ਹੈ। ਅੱਜ ਆਪਾਂ ਰਲ ਮਿਲ ਕੇ ਸੱਤਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਸ਼ੁਰੂ ਕਰ ਰਹੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਬਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਤੁੱਟਾ, ਤਿਨ ਕਾ ਸ਼ਬਦ ਸੱਚੈ ਸਵਾਰਿਆ। ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਇਹ ਹੈ ਜੀ ਸੱਤਵੀਂ ਪੌੜੀ। ਗੁਰੂ ਅਮਰਦਾਸ ਮਹਾਰਾਜ ਅੰਦਰ ਦੇ ਹਾਲਾਤ ਜਿਹੜੇ ਬਣੇ ਗੁਰੂ ਨੂੰ ਮਿਲ ਕੇ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਦੁਨੀਆ ਕਹਿੰਦੀ ਹੈ ਮੈਨੂੰ ਆਨੰਦ ਆ ਗਿਆ, ਮੈਨੂੰ ਆਨੰਦ ਆ ਗਿਆ। ਕੋਈ ਥੀਏਟਰਾਂ ਦੇ ਵਿੱਚ ਜਾ ਕੇ ਕਹਿ ਦਿੰਦਾ ਹੈ, ਕਲੱਬਾਂ ਵਿੱਚ ਬੈਠ ਕੇ ਕਹਿ ਦਿੰਦਾ ਹੈ, ਸ਼ਰਾਬਾਂ ਦੇ ਯਾਰਾਂ ਨਾਲ ਬੈਠ ਕੇ ਕਹਿੰਦਾ ਅੱਜ ਆਨੰਦ ਆ ਗਿਆ। ਪਰ ਇਸ ਆਨੰਦ ਨੂੰ ਪਤਾ ਹੀ ਨਹੀਂ ਕੀ ਹੈ, ਇਸ ਆਨੰਦ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ ਤਾਂ ਆਨੰਦ ਦਾ ਪਤਾ ਮੈਨੂੰ ਗੁਰੂ ਨੂੰ ਮਿਲ ਕੇ ਲੱਗਿਆ ਵੀ ਆਨੰਦ ਕੀ ਹੈ। ਝੂਠੀਆਂ ਜਿਹੀਆਂ ਖੁਸ਼ੀਆਂ ਨੂੰ ਨਾ ਯਾਰਾਂ ਨਾਲ ਮਿਲ ਕੇ ਸ਼ਰਾਬਾਂ ਪੀ ਲਈਆਂ, ਇਸ ਨੂੰ ਆਨੰਦ ਆਖੀ ਜਾਂਦਾ ਗਾ। ਭੈੜੀਆਂ ਕਰਤੂਤਾਂ ਨੂੰ ਆਨੰਦ ਆਖੀ ਜਾਂਦਾ ਗਾ, ਮਾੜੀਆਂ ਕਰਤੂਤਾਂ ਨੂੰ ਆਨੰਦ ਆਖੀ ਜਾਂਦਾ ਹੈ। ਜਦੋਂ ਸੋਝੀ ਨਹੀਂ ਸੀ, ਗਿਆਨ ਹੈ ਨਹੀਂ ਸੀ ਨਾ। ਪਰ ਕਹਿੰਦੇ ਆਨੰਦ ਆਨੰਦ, ਗੁਰੂ ਜੀ ਕਹਿੰਦੇ ਸਭ ਕੋ ਕਹੈ। ਪਹਿਲਾਂ ਕਹਿੰਦਾ ਸੀਗਾ ਆਨੰਦ ਆ ਗਿਆ, ਆਨੰਦ ਆ ਗਿਆ, ਪਰ ਜਦੋਂ ਗੁਰੂ ਨੂੰ ਮਿਲਿਆ ਨਾ, ਆਨੰਦ ਗੁਰੂ ਤੇ ਜਾਣਿਆ। ਇਹ ਤਾਂ ਆਨੰਦ ਦਾ ਗੁਰੂ ਤੋਂ ਪਤਾ ਲੱਗਿਆ ਮੈਨੂੰ ਵੀ ਆਨੰਦ ਕੀ ਚੀਜ਼ ਹੈ। ਇਹ ਤਾਂ ਆਨੰਦ ਜਿਹਨੂੰ ਆ ਗਿਆ, ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਤੇਰਾ ਭਾਣਾ ਮੀਠਾ ਲਾਗੈ। ਇਹ ਜਿਹਨੂੰ ਆਨੰਦ ਆ ਗਿਆ, ਆਰਾ ਚੱਲ ਰਿਹਾ ਭਾਈ ਮਤੀ ਦਾਸ ਜੀ ਦੇ ਸਿਰ ਦੇ ਵਿੱਚ, ਗੁਰਸਿੱਖ ਜਪਜੀ ਸਾਹਿਬ ਦਾ ਪਾਠ ਪੜ੍ਹ ਰਿਹਾ ਗਾ, ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਹੈ। ਆਨੰਦ ਖਤਮ ਨਹੀਂ ਹੁੰਦਾ ਜੀਗਾ, ਇਹ ਆਨੰਦ ਨੂੰ ਕੋਈ ਖਤਮ ਨਹੀਂ ਕਰਨ ਵਾਲਾ। ਤੇ ਜਿਹਨੂੰ ਨਹੀਂ ਆਨੰਦ ਆਇਆ, ਉਹ ਪਿਆਰਿਓ ਗੁਰੂ ਘਰ ਦੇ ਵਿੱਚ, ਗੁਰੂ ਦੇ ਪਰਿਵਾਰ ਦੇ ਵਿੱਚ ਜਨਮ ਲੈ ਕੇ ਵੀ ਗੁਰੂ ਦੇ ਨਾਲ ਖਹਿੰਦਾ ਫਿਰਿਆ। ਵੇਖਦੇ ਹਾਂ ਜੇ ਆਪਾਂ ਹਿਸਟਰੀ ਪੜ੍ਹ ਕੇ ਸੁਣੀ ਆਪਾਂ ਹਿਸਟਰੀ, ਕਿੰਨੇ ਦਾਤੂ ਤੇ ਦਾਸੂ ਵੀ ਖਹਿੰਦੇ ਫਿਰੇ ਐ, ਖਹਿੰਦੇ ਫਿਰੇ ਆ ਨਾ ਜੀ ਗੁਰੂ ਦੇ ਨਾਲ, ਸਾਰੇ ਖਹਿੰਦੇ ਫਿਰੇ ਆ ਜੀ। ਸ਼੍ਰੀ ਚੰਦ ਵੀ ਖਹਿੰਦਾ ਫਿਰਿਆ, ਸ਼੍ਰੀ ਚੰਦ ਵੀ ਸਾਰੀ ਉਮਰ ਗੁਰੂ ਨਾਨਕ ਮਹਾਰਾਜ ਦੇ ਬਚਨਾਂ ਤੋਂ ਉਲਟ ਚੱਲਿਆ ਪਿਆ ਲਿਓ। ਆਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧਾ ਪੱਤ ਗਵਾਈ। ਉਹ ਕਹਿੰਦਾ ਮੈਂ ਸਿਰ 'ਚ ਸੁਆਹ ਮਲਣੀ ਹੈ, ਜਟਾਂ ਬਣਾਉਣਾ, ਸਿਰ ਸਰੀਰ ਤੇ ਸੁਆਹ ਮਲਣੀ। ਬਾਬਾ ਨਾਨਕ ਕਹਿੰਦਾ ਅਲ ਮਲ ਖਾਈ ਸਿਰ ਛਾਈ ਪਾਈ। ਕਹਿੰਦੇ ਸਿਰ 'ਚ ਸੁਆਹ ਛਾਣ, ਸਰੀਰ ਤੇ ਸੁਆਹ ਛਾਣ ਲਈ ਕੀ ਹੋ ਗਿਆ? ਕਹਿੰਦੇ ਕੀ ਮਿਲ ਗਿਆ ਤੈਨੂੰ? ਕੱਖ ਵੀ ਨਹੀਂ ਮਿਲਿਆ। ਬਾਬੇ ਨਾਨਕ ਤੋਂ ਉਲਟ ਚੱਲਿਆ ਸਾਰੀ ਉਮਰ ਜੀ ਸ਼੍ਰੀ ਚੰਦ, ਸਾਰੀ ਉਮਰ, ਸਾਰੀ ਉਮਰ ਉਲਟ ਚੱਲਿਆ ਬਚਨਾਂ ਤੋਂ, ਸਾਰੇ ਉਲਟ ਬਹੁਤ ਉਲਟ ਚੱਲਿਆ ਜੀ। ਰਾਮ ਰਾਏ ਉਲਟ ਚੱਲਿਆ ਸੱਤਵੇਂ ਪਾਤਸ਼ਾਹ ਦੇ ਬਚਨਾਂ ਤੋਂ, ਤੇ ਤਿਆਗਤਾ ਸੀ ਫਿਰ ਸੱਤਵੇਂ ਪਾਤਸ਼ਾਹ ਨੇ। ਕਹਿੰਦੇ ਭਾਈ ਮੈਂ ਰਾਮ ਰਾਏ ਨੂੰ ਕਦੇ ਵੀ ਆਪਣੇ ਮੱਥੇ ਨਹੀਂ ਪਾਉਣਾ। ਮੋਹਨ ਵਰਗੇ ਵੀ ਉਲਟ ਚੱਲੇ ਜੀ ਗੁਰੂ ਨਾਨਕ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ। ਚਲੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਮੈਂ ਆਨੰਦ ਆਨੰਦ ਕਹਿੰਦਾ ਫਿਰਿਆ, ਪਰ ਆਨੰਦ ਤਾਂ ਆਨੰਦ ਦਾ ਪਤਾ ਤਾਂ ਗੁਰੂ ਤੋਂ ਲੱਗਿਆ ਵੀ ਜਦੋਂ ਮੈਂ ਗੁਰੂ ਨਾਲ ਜੁੜਿਆ। ਇਹ ਕਹਿ ਰਹੇ ਆ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਚਰਨ ਸ਼ਰਨ ਗਿਆ, ਪਤਾ ਉਦੋਂ ਲੱਗਿਆ ਮੈਨੂੰ ਵੀ ਜਦੋਂ ਮੈਂ ਅੰਦਰ ਗਿਆਨ ਕਮਾਉਣਾ ਸ਼ੁਰੂ ਕੀਤਾ ਨਾ ਵੀ ਆਨੰਦ ਕੀ ਚੀਜ਼ ਸੀ। ਪਹਿਲਾਂ ਮੈਂ ਵੀ ਕਹਿੰਦਾ ਹੁੰਦਾ ਸੀ ਗੰਗਾ ਤੇ ਨਹਾ ਕੇ ਇਸ਼ਨਾਨ ਕਰਕੇ ਆਨੰਦ ਆ ਗਿਆ, ਇਹ ਤਾਂ ਮੈਂ ਝੂਠੀ ਜਿਹੀ ਖੁਸ਼ੀ ਸੀ ਕੁਝ ਸਮੇਂ ਲਈ, ਕਿਉਂਕਿ ਕਲੱਬਾਂ ਵਿੱਚ ਜਾ ਕੇ ਕੁਝ ਝੂਠੀ ਜਿਹੀ ਖੁਸ਼ੀ ਮਿਲਦੀ ਨਾ ਕੁਝ ਸਮੇਂ ਲਈ। ਐਵੇਂ ਗੰਦੇ ਗੀਤ ਸੁਣ ਕੇ ਕਹਿ ਦੂਗਾ ਆਨੰਦ ਆ ਗਿਆ, ਗੰਦੇ ਗੀਤਾਂ ਨੂੰ ਸੁਣ ਕੇ ਕਹਿ ਦੂਗਾ ਆਨੰਦ ਆ ਗਿਆ। ਕਿਹੜੇ ਆਨੰਦ ਦੀ ਗੱਲ ਕਰਦੇ ਆ ਤੁਸੀਂ? ਕਹਿੰਦੇ ਉਹ ਸਦੀਵੀ ਆਨੰਦ ਹੈ ਜਿਹੜਾ ਆਨੰਦ ਖਤਮ ਨਹੀਂ ਹੋ ਸਕਦਾ। ਗੰਦੇ ਗੀਤ ਸੁਣ ਕੇ ਝੂਠੀ ਜਿਹੀ ਖੁਸ਼ੀ ਮਿਲੀ ਹੈ ਤਾਂ ਕੁਝ ਸਮੇਂ ਲਈ ਹੈ, ਇਹ ਗਮੀ ਵਿੱਚ ਤਬਦੀਲ ਹੋ ਜਾਊ, ਚੇਤੇ ਰੱਖੀ। ਪਰ ਜਿਹੜਾ ਗੁਰੂ ਦਾ ਆਨੰਦ ਆ ਨਾ, ਇਹ ਪਿਆਰਿਓ ਆਰਾ ਚੱਲਣ ਦੇ ਉੱਤੇ ਵੀ ਨਹੀਂ ਖਤਮ ਹੁੰਦਾ। ਬੀਬੀਆਂ ਨੇ ਬੱਚਿਆਂ ਦੇ ਟੋਟੇ ਕਰਵਾ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਇਹ ਆਨੰਦ ਪੁੱਤ ਦੇ ਹਾਰ ਪਵਾ ਕੇ ਵੀ ਗਲਾਂ ਦੇ ਵਿੱਚ ਇਹ ਆਨੰਦ ਨੂੰ ਖਤਮ ਨਹੀਂ ਕਰ ਸਕਦੀਆਂ ਸਰਕਾਰਾਂ।
ਭਾਈ ਬਲਵਿੰਦਰ ਸਿੰਘ ਜੀ ਸੀ ਨਾ ਆਪਣੇ ਨੇੜੇ ਦੇ, ਚੁਰਾਸੀ ਦੇ ਮਾਹੌਲ ਦੇ ਵਿੱਚ ਆਏ ਸੀ ਜੀ ਭਾਈ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਬੁਲਟ ਵੀ ਕਹਿੰਦੇ ਸੁਣੀ। ਉਹਨਾਂ ਦੇ ਤੱਤੇ ਸਰੀਏ ਕਰਕੇ ਪੈਰਾਂ ਵਿੱਚ ਦੀ ਟਪਾਏ ਸੀ। ਸਤਨਾਮ ਵਾਹਿਗੁਰੂ ਦਾ ਜਾਪ ਗੁਰਸਿੱਖ ਜਪਦਾ ਰਿਹਾ ਜੀ ਬਸ, ਕਿਉਂਕਿ ਭਜਨੀਕ ਮਨੁੱਖ ਸੀ ਜੀ ਉਹ। ਇਹ ਦੂਜੇ ਲੁੱਟਾਂ ਖੋਹਾਂ ਵਾਲਾ ਨਹੀਂ ਸੀ, ਭਜਨ ਕਰਨ ਵਾਲੀ, ਬੰਦਗੀ ਕਰਨ ਵਾਲੀ ਰੂਹ ਸੀ ਪਿਆਰਿਓ। ਭਾਈ ਬਲਵਿੰਦਰ ਸਿੰਘ ਜੀ ਦੇ ਪੈਰਾਂ ਵਿੱਚ ਦੀ ਤੱਤੇ ਸਰੀਏ ਕਰ ਕਰਕੇ ਟਪਾਏ, ਅੱਖਾਂ ਦੇ ਵਿੱਚ ਦੀ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਵਿੱਚ ਸਲਾਈਆਂ ਟਪਾਤੀਆਂ ਸੀ ਨਾ, ਤੱਤੀਆਂ ਕਰਕੇ, ਤੱਤੇ ਸਰੀਏ ਕਰਕੇ ਅੱਖਾਂ ਵਿੱਚ ਦੀ ਟਪਾਤੇ ਸੀ। ਧੰਨ ਸੀ ਗੁਰਸਿੱਖ ਜਿਹੜੇ ਨਹੀਂ ਡੋਲੇ ਪਿਆਰਿਓ। ਚੁਰਾਸੀ ਦੇ ਵਿੱਚ ਕੀ ਹਾਲ ਕੀਤਾ ਜ਼ਾਲਮ ਸਰਕਾਰਾਂ ਨੇ, ਮੁੱਖ ਦੇ ਵਿੱਚ ਪੈਟਰੋਲ ਪਾ ਕੇ, ਮੂੰਹ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾ ਦਿੰਦੇ, ਮੂੰਹ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾ ਦਿੰਦੇ, ਬੱਚੇ ਦੇ ਉੱਤੇ ਤੇਲ ਛਿੜਕ ਕੇ ਗਲ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੰਦੇ। ਕੀ ਹਾਲ ਕੀਤਾ ਜੀ ਚੁਰਾਸੀ ਦੇ ਵਿੱਚ। ਕਹਿ ਦਿੱਤਾ ਕਹਿੰਦੇ ਦੰਗੇ ਹੋਏ, ਦੰਗੇ ਨਹੀਂ ਹੋਏ, ਕਤਲੇਆਮ ਹੋਇਆ ਸੀ ਸਪੈਸ਼ਲ ਸਿੱਖਾਂ ਦਾ। ਘਰਾਂ ਦੀ ਰੇਕੀ ਕੀਤੀ ਗਈ, ਉੱਤੇ ਗੋਲ ਚੱਕਰ ਲਾਏ ਗਏ, ਸਕੈਚਾਂ ਦੇ ਨਾਲ ਐ ਗੋਲ ਚੱਕਰ ਲਾਏ ਗਏ। ਪਹਿਲਾਂ ਵੋਟਰ ਸੂਚੀਆਂ ਵੇਖੀਆਂ ਇਹਨਾਂ ਨੇ, ਵੋਟਰ ਸੂਚੀਆਂ ਵੇਖ ਕੇ ਗੋਲ ਚੱਕਰ ਲਾਏ ਗਏ ਐ ਐ ਉੱਤੇ ਗੋਲ ਚੱਕਰ ਵੀ ਆ ਸਿੱਖਾਂ ਦਾ ਘਰ ਆਗਾ। ਸਪੈਸ਼ਲ ਸਿੱਖਾਂ ਦੀਆਂ ਦੁਕਾਨਾਂ ਸਾੜੀਆਂ ਗਈਆਂ। ਕਹਿੰਦੇ ਚੁਰਾਸੀ ਭੁੱਲ ਜਾਓ। ਕਿਵੇਂ ਭੁੱਲ ਗਏ ਚੁਰਾਸੀ ਭਾਈ? ਨਹੀਂ ਭੁੱਲ ਸਕਦੇ। ਨੱਬੇ ਨੱਬੇ ਸਾਲ ਦੀਆਂ ਮਾਵਾਂ ਨੂੰ ਨਹੀਂ ਬਖਸ਼ਿਆ ਗਿਆ। ਕੀ ਹਾਲ ਕੀਤਾ ਜੀ, ਕਿਵੇਂ ਭੁੱਲ ਗਏ ਭਾਈ? ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਕਿਹੜੇ ਆਨੰਦ ਦੀ ਗੱਲ ਕਰਦੇ ਆ ਭਾਈ? ਆਨੰਦ ਆਨੰਦ ਇਹ ਤਾਂ ਗੁਰੂ ਤੋਂ ਮਿਲਿਆ ਆਨੰਦ। ਜਦੋਂ ਗੁਰੂ ਨੂੰ ਮਿਲਿਆ ਨਾ ਅੰਦਰੋਂ, ਫਿਰ ਆਨੰਦ ਆਇਆ। ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇਹ ਤਾਂ ਗੁਰੂ ਤੋਂ ਪਤਾ ਲੱਗਿਆ ਵੀ ਆਨੰਦ ਕੀ ਚੀਜ਼ ਹੈ ਭਾਈ। ਪਹਿਲਾਂ ਮੈਂ ਤਾਂ ਮਹਾਰਾਜ ਝੂਠੀਆਂ ਜਿਹੀਆਂ ਖੁਸ਼ੀਆਂ ਨੂੰ ਹੀ ਆਨੰਦ ਆਖੀ ਗਿਆ ਮੈਂ ਤਾਂ, ਪਰਿਵਾਰ ਦਾ ਮਿਲਣਾ, ਬੱਚਿਆਂ ਦਾ ਮਿਲਣਾ, ਇਹੀ ਮਹਾਰਾਜ ਮੈਂ ਤਾਂ ਆਨੰਦ ਕਹੀ ਗਿਆ ਨੂੰ। ਨਹੀਂ, ਇਹ ਆਨੰਦ ਨਹੀਂ ਸੀ। ਕਿਉਂਕਿ ਪਿਆਰਿਓ ਪਰਿਵਾਰ ਠੀਕ ਹੈ, ਬੱਚੇ ਪਾਲਨੇ ਆ, ਬੱਚਿਆਂ ਦੀ ਪਰਵਰਿਸ਼ ਕਰਨੀ ਹੈ, ਜ਼ਿੰਮੇਵਾਰੀਆਂ ਨਿਭਾਉਣੀਆਂ, ਸੰਸਾਰ ਵਿੱਚ ਰਹਿਣਾ ਹੈ, ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਪਰ ਜੁੜਨਾ ਅਕਾਲ ਪੁਰਖ ਵਾਹਿਗੁਰੂ ਨਾਲ ਹੈ। ਆਖਿਆ ਸੀ ਨਾ ਤਰਲੋਚਨ ਜੀ ਨੂੰ, ਤਰਲੋਚਨ ਜੀ ਕਹਿੰਦੇ ਆ ਕੇ ਭਗਤ ਨਾਮਦੇਵ ਜੀ ਨੂੰ ਕਹਿੰਦੇ ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇਲੈ ਰਾਮ ਨਾ ਲਾਵੋ ਚੀਤ। ਕਹਿੰਦੇ ਆਹ ਕੀ ਕਰੀ ਜਾਂਦਾ ਤੂੰ, ਕੰਮ ਕਰੀ ਜਾਂਦਾ ਤੂੰ। ਕਹਿੰਦੇ ਨਾਮਦੇਵ ਆ ਚੰਦੇ ਠੇਕੀ ਜਾਂਦਾ। ਕਹਿੰਦੇ ਤੂੰ ਚਿੱਤ ਰੱਬ 'ਚ ਕਿਵੇਂ ਲਾਉਂਦਾ ਹੋਏਗਾ? ਨਾਮਾ ਮਾਇਆ ਮੋਹਿਆ, ਕਹਿੰਦੇ ਤੂੰ ਤਾਂ ਮਾਇਆ ਦੇ ਮੋਹ 'ਚ ਲੱਗਿਆ ਪਿਆ।
ਮਿਹਨਤ ਨੂੰ ਭਗਤ ਤਰਲੋਚਨ ਜੀ ਕਹਿਣ ਵੀ ਤੂੰ ਇਹ ਤਾਂ ਤੂੰ ਮਾਇਆ ਦੇ ਵਿੱਚ ਮੋਹਿਆ ਪਿਆ। ਕਹੈ ਤਰਲੋਚਨ ਮੀਤ ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਆਹ ਕੀ ਕਰੀ ਜਾਂਦਾ? ਕਹਿੰਦੇ ਤੂੰ ਦੁਨਿਆਵੀ ਤੌਰ ਤੇ ਕੰਮ। ਫਿਰ ਕੀ ਕਿਹਾ? ਨਾਮ ਨਾਮਾ ਕਹੈ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਨਿਰੰਜਨ ਨਾਲ ਲਾ ਕੇ ਰੱਖਣਾ ਹੈ। ਜਿੱਥੇ ਪ੍ਰਮਾਤਮਾ ਨੇ ਕੋਈ ਦੁਕਾਨ ਦਿੱਤੀ ਹੈ ਦੁਕਾਨ ਤੇ ਬੈਠੋ, ਖੇਤ ਕੰਮ ਕਰਨ ਨੂੰ ਆਖਿਆ ਪ੍ਰਮਾਤਮਾ ਖੇਤ ਕੰਮ ਕਰੋ, ਡਿਊਟੀ ਦਿੱਤੀ ਹੈ ਕੋਈ ਨੌਕਰੀ ਦਿੱਤੀ ਹੈ ਨੌਕਰੀ ਕਰੋ, ਜਿਹੜਾ ਕੰਮ ਦਿੱਤਾ ਹੈ ਉਸ ਨੂੰ ਜ਼ਿੰਮੇਵਾਰੀ ਨਾਲ ਨਿਭਾਓ। ਭਗਤ ਨਾਮਦੇਵ ਜੀ ਕਹਿੰਦੇ ਚਿੱਤ ਪ੍ਰਮਾਤਮਾ ਨਾਲ ਰੱਖਣਾ, ਹੱਥਾਂ ਪੈਰਾਂ ਨਾਲ ਤਾਂ ਕੰਮ ਕਰਨਾ ਹੈ ਭਾਈ। ਵਿਹਲੜ ਥੋੜੇ ਬਣਾਇਆ ਬਾਬੇ ਨਾਨਕ ਨੇ ਸਾਨੂੰ। ਜਿਹੜੇ ਵਿਹਲੜ ਕਹਿੰਦੇ ਬਾਬਾ ਨਾਨਕ ਦੇ ਸਿਰ ਤੇ ਵੀ ਮਾਲਾ ਟੰਗਤੀ, ਗਲ 'ਚ ਵੀ ਮਾਲਾ ਟੰਗਤੀ, ਹੱਥ 'ਚ ਵੀ ਮਾਲਾ ਫੜਾਤੀ, ਬਾਬਾ ਨਾਨਕ ਇਹੋ ਜਿਹਾ ਸੀ। ਬਾਬੇ ਨਾਨਕ ਦੀਆਂ ਪਾਟੀਆਂ ਅੱਡੀਆਂ ਸੀ ਪਿਆਰੇ, ਚੇਤੇ ਰੱਖਿਓ। ਬਾਬਾ ਨਾਨਕ ਤੁਰ ਕੇ ਜਾਂਦਾ ਸੀ, ਮੁੜਕੇ ਵਾਲੇ ਕੱਪੜੇ ਹੁੰਦੇ ਸੀ ਬਾਬੇ ਨਾਨਕ ਦੇ। ਬਾਬਾ ਨਾਨਕ ਚਿੱਟੇ ਕੱਪੜੇ ਪਾ ਕੇ ਵਿਹਲੜ ਥੋੜੇ ਸੀ, ਮੈਲੇ ਕਚੈਲੇ ਕੱਪੜੇ ਵੀ ਹੋ ਜਾਂਦੇ ਸੀ। ਕਿਉਂ ਤੁਰਦੇ ਸੀ ਨਾ, ਧੂੜ ਮਿੱਟੀ ਪੈਂਦੀ, ਕੱਚੇ ਰਸਤੇ ਹੁੰਦੇ ਸੀਗੇ, ਮੈਲੇ ਹੋਏ ਨਾ ਸੀ ਕੱਪੜੇ। ਬਾਬਾ ਨਾਨਕ ਕੋਈ ਚਿੱਟੇ ਕੱਪੜਿਆਂ ਵਾਲਾ ਵਿਹਲੜ ਸਾਧ ਨਹੀਂ ਸੀ ਪਿਆਰੇ, ਚੇਤੇ ਰੱਖਿਓ ਨਾ। ਆ ਜਿਹੜੇ ਨਾਨਕਸਰ ਵਾਲੇ ਠੱਗ ਆ, ਰੂਮੀ ਵਾਲਾ ਆਪਣੇ ਨੇੜੇ ਬੈਠਾ ਇੱਕ ਬਹੁਤ ਵੱਡਾ ਠੱਗ ਹੈ, ਇਹ ਵੀ ਕੀ ਹਾਲ ਹੈ। ਇਹੋ ਜਿਹੇ ਲੋਕਾਂ ਤੋਂ ਬਚੋ, ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਇਹ ਤਾਂ ਜਦੋਂ ਗੁਰੂ ਨੂੰ ਮਿਲਿਆ ਫਿਰ ਪਤਾ ਲੱਗਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜਦੋਂ ਗੁਰੂ ਦੀ ਕਿਰਪਾ ਹੋਈ ਇਹ ਤਾਂ ਆਨੰਦ ਦਾ ਪਤਾ ਉਦੋਂ ਲੱਗਿਆ ਵੀ ਮੈਂ ਤਾਂ ਹੋਰ ਹੀ ਪਾਸੇ ਤੁਰਿਆ ਫਿਰਦਾ ਸੀ। ਕਰ ਕਿਰਪਾ ਕਿਲਵਿਖ ਕੱਟੇ। ਫਿਰ ਜਦੋਂ ਗੁਰੂ ਨਾਲ ਮਿਲਿਆ ਨਾ, ਗੁਰੂ ਜੀ ਕਹਿੰਦੇ ਮੇਰੇ ਤੇ ਕਿਰਪਾ ਕਰਤੀ ਗੁਰੂ ਨੇ। ਕਿਲਵਿਖ ਦਾ ਅਰਥ ਹੁੰਦਾ ਜੀ ਪਾਪ, ਜਿਹੜੇ ਅੰਦਰ ਪਾਪ, ਸੋਚਣੀ ਵਿੱਚ ਪਾਪ ਚੱਲਦਾ ਸਾਡੇ ਪਿਆਰਿਓ। ਪਹਿਲਾਂ ਗਵਾਂਢੀ ਦਾ ਬੈਠਾ ਨਾ ਬੁਰਾ ਹੀ ਮੰਗੀ ਜਾਂਦਾ ਸੀਗਾ ਗਵਾਂਢੀ ਦਾ। ਇਹਨਾਂ ਨੇ ਆਏ ਨਾ ਕਮੈਨ ਕਿੱਥੋਂ ਲਿਆਂਦੀ ਇਹਨਾਂ ਨੇ, ਇਹਨਾਂ ਨੇ ਆ ਕੰਪਿਊਟਰ ਕਰਾਹਾ ਕਿਵੇਂ ਲਾਇਆ ਇਹ ਆ, ਬਸ ਐਂ ਸਾੜਾ ਲੱਗਦਾ ਸੀ ਨਾ ਜਦੋਂ ਕੋਈ ਗੁਆਂਢੀ ਚੀਜ਼ ਲੈ ਕੇ ਆਉਂਦਾ ਸੀ, ਪਰ ਹੁਣ ਨਹੀਂ। ਜਦੋਂ ਇਹ ਹੁੰਦੇ ਆ ਜੀ ਪਾਪ, ਕਿਲਵਿਖ ਪਾਪ ਕੱਟੇ। ਆ ਜਿਹੜੇ ਪਾਪ ਆ ਐਂ ਕੱਟਦਾ ਗੁਰੂ ਅੰਦਰ ਤੇ। ਕਿਸੇ ਦੇ ਅੰਦਰ ਚਿੱਤ, ਚਿੱਤ ਦੇ ਵਿੱਚ ਬੁਰਾ ਚਿੱਤ ਬਣਾ, ਬਸ ਇਹੀ ਪਾਪ ਹੈ ਵੈ, ਚੇਤੇ ਰੱਖਿਓ। ਅੰਦਰ ਚਿੱਤ ਬਣੀ ਦੇ ਵਿੱਚ ਪਾਪ ਰੱਖਣਾ। ਉੱਤੋਂ ਲੋਕਾਂ ਨੂੰ ਵਧਾਈਆਂ ਦੇਈ ਜਾਂਦਾ ਹੈ, ਚੰਦਰਾ ਮਨ ਮੂੰਹ ਜਵਾਨ ਤੋਂ ਵਧਾਈਆਂ ਜਿਹੀਆਂ ਦੇਈ ਜਾਂਦੀ ਹੈ ਉੱਤੋਂ ਉੱਤੋਂ, ਅੰਦਰੋਂ ਕਹੀ ਜਾਂਦਾ ਪਤਾ ਨਹੀਂ ਕਿੱਥੋਂ ਲੈ ਆਇਆ ਇਹ, ਅੰਦਰੋਂ ਐਂ ਕਹੀ ਜਾਂਦਾ ਗਾ।
ਇਹੀ ਹਾਲਾਤ ਹੈ ਜੀ ਮਨ ਦੇ ਪਿਆਰੇ, ਚੇਤੇ ਰੱਖਿਓ। ਗੁਰੂ ਨਾਨਕ ਮਹਾਰਾਜ ਦੇ ਇੱਕ ਇੱਕ ਬਚਨ ਸੱਚ ਹੈ ਜੀ। ਤੈਨੇ ਬਾਬੇ ਨਾਨਕ ਨੇ ਕਿਹਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤਾ। ਇਹ ਅੰਦਰ ਬੁਰਾ ਕਰਦਾ ਇਹ ਪਾਪ। ਗੁਰੂ ਜੀ ਕਹਿੰਦੇ ਮੇਰੇ ਕੱਟ ਤੇ ਮੇਰੇ ਗੁਰੂ ਨੇ ਫੰਘਾਂ ਲਾਹਤੀਆਂ ਮੇਰੀਆਂ। ਹੁਣ ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਅੰਜਨ ਸੁਰਮੇ ਨੂੰ ਕਹਿੰਦੇ ਪਿਆਰਿਓ, ਤੇ ਸਾਰਿਆ ਦਾ ਅਰਥ ਹੁੰਦਾ ਪਾ ਦੇਣਾ। ਕਹਿੰਦੇ ਵੀ ਹੁਣ ਗਿਆਨ ਦਾ ਸੁਰਮਾ ਮੇਰੇ ਗੁਰੂ ਨੇ ਸੁਰਤ ਮੱਤ ਵਿੱਚ ਟਿਕਾ ਦਿੱਤਾ। ਗਿਆਨ ਦਾ ਸੁਰਮਾ ਮਨ ਦੀਆਂ ਅੱਖਾਂ ਦੇ ਵਿੱਚ ਨਾ ਗਿਆਨ ਦਾ ਸੁਰਮਾ ਪਾਤਾ। ਜਿਹੜੀਆਂ ਮਨ ਦੀਆਂ ਵੀ ਅੱਖਾਂ ਨਾ ਪਿਆਰਿਓ, ਆ ਹੁਣ ਇੱਕ ਤਾਂ ਆ ਸਾਡੀਆਂ ਤੁਸੀਂ ਦੁਨਿਆਵੀ ਅੱਖਾਂ ਆਪਾਂ ਬੰਦ ਕਰ ਲਈਆਂ, ਆ ਦੁਨਿਆਵੀ ਅੱਖਾਂ ਬੰਦ ਕਰ ਲਈਆਂ, ਇੱਕ ਮਨ ਦੀਆਂ ਅੱਖਾਂ ਵੀ ਝਾਕਦਾ ਫਿਰਦਾ ਨਾ ਮਨ, ਦੇਖੋ ਅੰਦਰ ਤੁਸੀਂ ਆਪਦੇ ਅੰਦਰ ਜੁੜ ਕੇ ਵੇਖਿਓ, ਝਾਕਦਾ ਫਿਰਦਾ, ਭੱਜਿਆ ਫਿਰਦਾ, ਬੋਲਦਾ ਫਿਰਦਾ, ਸਾਰੇ ਕੰਮ ਕਰਦਾ। ਉਸ ਨੂੰ ਆਖਿਆ ਗੁਰੂ ਜੀ ਨੇ, ਕਹਿੰਦੇ ਮਾਲਕ ਜੀ ਇਹ ਬੋਲਦਾ ਵੀ ਫਿਰਦਾ ਹੈ, ਪੇਖੈ ਪੇਖੈ ਸੁਣੈ ਬੋਲੇ ਦੋਹਰਿਓ ਫਿਰਦਾ ਹੈ, ਵੇਖਦਾ ਵੀ ਫਿਰਦਾ ਹੈ, ਬੋਲ ਵੀ ਫਿਰਦਾ, ਸੁਣਦਾ ਵੀ ਫਿਰਦਾ ਹੈ। ਅੰਦਰ ਦੇ ਮਨ ਦੇ ਹਾਲਾਤ ਜੀ, ਮਨ ਦੇ ਸਾਰੇ ਹੈ ਜੀ, ਮਨ ਦੀਆਂ ਅੱਖਾਂ ਵੀ ਆ, ਮਨ ਦੇ ਕੰਨ ਵੀ ਆ, ਮਨ ਦੇ ਜ਼ਬਾਨ ਵੀ ਹੈ, ਸੂਖਮ ਸਰੀਰ ਦੇ ਆ ਸਰੀਰ ਦੇ ਵਿੱਚ। ਸੋ ਗੁਰੂ ਜੀ ਕਹਿੰਦੇ ਹੁਣ ਗਿਆਨ ਦਾ ਸੁਰਮਾ ਮੇਰੇ ਗੁਰੂ ਨੇ ਮਨ ਦੇ ਵੀ ਪਾਤਾ। ਪਹਿਲਾਂ ਹਨੇਰੇ ਵਿੱਚ ਤੁਰਿਆ ਫਿਰਦਾ ਸੀ, ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ, ਪਖੰਡਾਂ ਦੇ ਵਿੱਚ ਸੁਰਤ ਤੁਰੀ ਫਿਰਦੀ ਸੀ, ਪਰ ਗੁਰੂ ਨੇ ਹੁਣ ਗਿਆਨ ਦਾ ਸੁਰਮਾ ਪਾਤਾ। ਕਹਿੰਦੇ ਗਿਆਨ ਆ ਗਿਆ ਹੁਣ, ਗਿਆਨ ਅੰਜਨ ਸਾਰਿਆ। ਫਿਰ ਗੁਰੂ ਜੀ ਕਹਿੰਦੇ ਕੀ ਹੋਇਆ ਜਦੋਂ ਗਿਆਨ ਦਾ ਸੁਰਮਾ ਪੈ ਗਿਆ, ਜਦੋਂ ਗਿਆਨ ਸੋਝੀ ਆ ਗਈ, ਫਿਰ ਅੰਦਰੋਂ ਜਣਕਾ ਮੋਹ ਟੁੱਟਾ। ਕਹਿੰਦੇ ਹੁਣ ਪਰਿਵਾਰ ਦੇ ਵਿੱਚ ਰਹਿੰਦਾ ਹੈ, ਪਰ ਪਰਿਵਾਰ ਦੇ ਵਿੱਚ ਜ਼ਿੰਮੇਵਾਰੀਆਂ ਨਿਭਾਉਂਦਾ ਆਪਣੀਆਂ। ਅੰਦਰੋਂ ਪੂਰੀ ਗੁਰੂ ਨਾਲ ਪ੍ਰੀਤ ਹੈ, ਗੁਰੂ ਨਾਲ ਪਿਆਰ ਹੈ, ਗੁਰੂ ਨਾਲ ਇੱਕ ਮਿੱਕ ਹੋ ਚੁੱਕੀ ਹੈ ਸੁਰਤ। ਅੰਦਰੋਂ ਜਿਨਕਾ ਮੋਹ ਟੁੱਟਾ, ਮੋਹ ਟੁੱਟ ਗਿਆ ਜੀ। ਹੁਣ ਜਦੋਂ ਕੱਚਾ ਮੋਹ ਹੁੰਦਾ ਨਾ ਪਰਿਵਾਰ ਦਾ ਜੀ, ਚੇਤੇ ਰੱਖੋ, ਕੱਚੇ ਮੋਹ ਦੇ ਵਿੱਚ ਮਨੁੱਖ ਬੇਈਮਾਨ ਹੋ ਜਾਂਦਾ ਹੈ। ਚਾਰ ਕੁ ਜੀਆਂ ਦੀ ਖਾਤਰ ਛਲ ਕਰੂਗਾ, ਧੋਖਾ ਕਰੂ ਕਿਸੇ ਦੇ ਨਾਲ, ਚਾਰ ਕੁ ਜੀਆਂ ਦੀ ਖਾਤਰ। ਤੇ ਜਦੋਂ ਮੋਹ ਟੁੱਟ ਗਿਆ, ਫਿਰ ਸਾਰੇ ਸੰਸਾਰ ਦੇ ਨਾਲ ਮੋਹ ਪੈ ਜਾਂਦਾ ਜੀ ਬਸ। ਫਿਰ ਭਾਈ ਕਨ੍ਹਈਆ ਜੀ ਵਾਲੀ ਅਵਸਥਾ ਬਣ ਜਾਂਦੀ ਹੈ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਪਹਿਲਾਂ ਚਾਰ ਕੁ ਜੀ ਆਪਦੇ ਚੰਗੇ ਲੱਗਦੇ ਸੀ, ਦੂਜਾ ਸੰਸਾਰ ਬਗਾਨਾ ਲੱਗਦਾ ਸੀ, ਹੁਣ ਸਾਰੇ ਸੰਸਾਰ ਹੀ ਚੰਗਾ ਲੱਗਣ ਲੱਗ ਗਿਆ, ਬਗਾਨਾ ਕੋਈ ਦਿਸਦਾ ਹੀ ਨਹੀਂ ਮੈਨੂੰ ਤਾਂ। ਨਾ ਕੋ ਵੈਰੀ ਨਹੀਂ ਬਗਾਨਾ, ਨਾ ਕੋਈ ਵੈਰੀ ਦਿਸਦਾ ਹੁਣ, ਨਾ ਕੋਈ ਬਗਾਨਾ ਦਿਸਦਾ। ਦੂਜਾ ਬਗਾਨਾ ਦਾ ਅਰਥ ਹੁੰਦਾ ਦੂਜਾ ਹੈ ਹੀ ਨਹੀਂ ਮਾਲਕ ਜੀ ਤੇਰੇ ਤੋਂ ਬਿਨਾਂ। ਸੋ ਗੁਰੂ ਜੀ ਕਹਿੰਦੇ ਨੇ ਅੰਦਰੋਂ ਜਿਨਕਾ ਮੋਹ ਟੁੱਟਾ, ਤਿਨਕਾ ਸ਼ਬਦ ਸੱਚੈ ਸਵਾਰਿਆ।
ਕਹਿੰਦੇ ਹੁਣ ਇਹ ਸ਼ਬਦ ਨੇ, ਗੁਰੂ ਦੇ ਗਿਆਨ ਨੇ ਕਹਿੰਦੇ ਹੁਣ ਮੇਰਾ ਜੀਵਨ ਸਵਾਰ ਦਿੱਤਾ ਪਿਆਰਿਓ। ਸ਼ਬਦ ਸੱਚਾ ਸਵਾਰਿਆ, ਸ਼ਬਦ ਦੀ ਸੋਝੀ ਮਿਲ ਗਈ ਜਦੋਂ ਤੇ ਜੀਵਨ ਸੰਵਰ ਜਾਂਦਾ ਪਿਆਰਿਓ। ਜਦੋਂ ਸ਼ਬਦ ਦੀ ਸੋਝੀ ਆ ਗਈ, ਜਦੋਂ ਮਨੁੱਖ ਨੂੰ ਗਿਆਨ ਆ ਗਿਆ, ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਗੁਰੂ ਜੀ ਕਹਿੰਦੇ ਭਾਈ ਇਹ ਆਨੰਦ ਹੈ, ਇਸ ਆਨੰਦ ਨੂੰ ਆਨੰਦ ਇਹ ਗੁਰੂ ਤੋਂ ਜਾਣਿਆ ਜਾਂਦਾ ਗਾ। ਗੁਰੂ ਤੋਂ ਸੋਝੀ ਮਿਲਦੀ ਹੈ। ਗੁਰੂ ਤੋਂ ਬਿਨਾਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਜੀ ਕਹਿੰਦੇ ਭਾਈ ਗੁਰੂ ਤੋਂ ਬਿਨਾਂ ਸੋਝੀ ਨਹੀਂ ਮਿਲਦੀ ਗੀ ਜ਼ਿੰਦਗੀ ਵਿੱਚ। ਗੁਰੂ ਦੇ ਅਰਥ ਦੁਬਾਰੇ ਫੇਰ ਸੁਣ ਲਓ ਭਾਈ, ਆਪਾਂ ਪਹਿਲਾਂ ਵੀ ਕੀਤੇ ਆ। ਗੁਰੂ ਦਾ ਅਰਥ ਕੀ ਆ? ਗੁ ਰੂ, ਗੁ ਦਾ ਅਰਥ ਹੁੰਦਾ ਹਨੇਰਾ, ਰੂ ਦਾ ਅਰਥ ਹੁੰਦਾ ਚਾਨਣ। ਜਿਹੜਾ ਹਨੇਰੇ ਵਿੱਚ ਚਾਨਣ ਕਰ ਦੇਵੇ। ਹੁਣ ਜ਼ਿੰਦਗੀ ਵਿੱਚ ਪਹਿਲਾਂ ਵਹਿਮਾਂ ਭਰਮਾਂ ਦਾ ਹਨੇਰਾ ਸੀਗਾ ਤੇ ਗੁਰੂ ਨੇ ਗਿਆਨ ਦੁਆਰਾ ਸਾਰੇ ਵਹਿਮ ਭਰਮ ਪਖੰਡ ਚੱਕ ਤੇ ਜ਼ਿੰਦਗੀ ਦੇ ਵਿੱਚੋਂ। ਤੇ ਗੁਰੂ ਇਹਨੂੰ ਕਹਿੰਦੇ ਜੀ ਗੁਰੂ ਜਿਹੜਾ ਹਨੇਰੇ ਵਿੱਚ ਚਾਨਣ ਕਰ ਦੇਵੇ। ਅਸੀਂ ਹਨੇਰੇ ਵਿੱਚ ਆ ਪਿਆਰੇ, ਚੇਤੇ ਰੱਖਿਓ, ਮਨ ਰੂਪੀ ਹਨੇਰਾ ਸਾਡੇ ਅੰਦਰ, ਘੁੱਪ ਹਨੇਰਾ ਪਿਆ ਜਮਾਂ, ਦੀਂਦਾ ਹੀ ਨਹੀਂ ਕੁਛ ਜਮਾਂ ਸਾਨੂੰ। ਤਾਂ ਤਾਂ ਹੀ ਮਨੁੱਖ ਗਲਤ ਕੰਮ ਕਰਦਾ ਨਾ, ਤਾਂ ਹੀ ਧੋਖੇ ਕਰਦਾ, ਛਲ ਕਰਦਾ, ਬੇਈਮਾਨੀਆਂ ਕਰਦਾ, ਪਤਾ ਨਹੀਂ ਕਿੱਥੇ ਕੀ ਕੁਛ ਕਰੀ ਜਾਂਦਾ ਜੀ। ਮਨੁੱਖ ਹਨੇਰੇ ਵਿੱਚ ਹੀ ਆ ਨਾ, ਦਿਸਦਾ ਨਹੀਂ ਇਹਨੂੰ। ਜਦੋਂ ਦਿਸਣ ਲੱਗ ਗਿਆ ਨਾ ਫਿਰ ਕਿਸੇ ਨਾਲ ਝੂਠ, ਨਾ ਕੋਈ ਛਲ, ਨਾ ਕੋਈ ਕਪਟ, ਨਾ ਕੋਈ ਗਲਤ ਕੰਮ, ਨਾ ਕੋਈ ਵਿਕਾਰ ਜ਼ਿੰਦਗੀ ਵਿੱਚ ਨਹੀਂ ਆ ਸਕਦਾ। ਤੇ ਜਦੋਂ ਹਨੇਰਾ ਪਿਆਰਿਓ, ਹਨੇਰੇ ਵਿੱਚ ਸੱਚਮੁੱਚ ਆਪਣਾ ਸਰੀਰ ਵੀ ਨਹੀਂ ਦਿਸਦਾ ਕਈ ਵਾਰ, ਆਪਣੇ ਹੱਥ ਵੀ ਕਈ ਵਾਰ ਘੁੱਪ ਹਨੇਰੇ ਵਿੱਚ ਨਹੀਂ ਦਿਸਦੇ ਪਿਆਰਿਓ। ਤੇ ਮਨੁੱਖ ਨੂੰ ਜਦੋਂ ਹਨੇਰਾ ਜ਼ਿੰਦਗੀ ਵਿੱਚ, ਫਿਰ ਵਾਸ਼ਨਾਵਾਂ ਭੈੜੀਆਂ ਵੀ ਮੈਂ ਗਲਤ ਕੰਮ ਕਰੀ ਜਾਂਦਾ, ਫਿਰ ਦਿਸਦੇ ਨਹੀਂ ਪਿਆਰਿਓ। ਇਹ ਤਾਂ ਜਦੋਂ ਛਾਪਾ ਪੈ ਜਾਂਦਾ ਨਾ, ਆ ਕਈ ਹੁਣ ਰਿਸ਼ਵਤ ਲੈਂਦੇ ਆ, ਵਧੀਆ ਸਰਕਾਰ ਤੋਂ ਤਨਖਾਹ ਲਈ ਜਾਂਦੇ ਆ, ਤੇ ਜਿੱਦੇ ਛਾਪਾ ਪੈ ਜਾਂਦਾ ਹੈ ਕਹਿੰਦੇ ਵੀ ਪੰਜ ਹਜ਼ਾਰ ਦੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ। ਲੈ ਲੱਖ ਰੁਪਇਆ ਲੈਣ ਵਾਲਾ ਬੰਦਾ, ਉਹ ਚੱਲੀ ਜਾਂਦੀਆਂ ਮੀਡੀਆ 'ਚ ਖਬਰਾਂ, ਮੂੰਹ ਜਿਹਾ ਬੰਨਿਆ, ਕੀ ਹਾਲ ਕਰਤਾ, ਜਲੂਸ ਕਢਾਤਾ ਨਾ ਪੰਜ ਹਜ਼ਾਰ ਨੇ। ਲੱਖ ਰੁਪਇਆ ਸਰਕਾਰ ਤੋਂ ਤਨਖਾਹ ਲੈਂਦਾ, ਕਹਿੰਦਾ ਚਲੋ ਤਾਂ ਖਰੇ ਹੀ ਹੈ, ਉੱਤੋਂ ਬਣਾ ਲਈਏ। ਉੱਤੋਂ ਦੇ ਬਣਾਉਣ ਦੇ ਵਿੱਚ ਪੰਜ ਹਜ਼ਾਰ ਨੇ ਸਾਰੀ ਦੁਨੀਆ 'ਚ ਬਦਨਾਮੀ ਕਰਾਤੀ। ਕੀ ਹਾਲ ਹੋ ਜਾਂਦਾ ਮਨੁੱਖ ਦਾ ਜੀ, ਜਦੋਂ ਮਨੁੱਖ ਮੋਹ ਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਦੇ ਵਿੱਚ ਮਨੁੱਖ ਗਲਤ ਕੰਮ ਹੁੰਦੇ ਆ ਜੀ। ਜਦੋਂ ਗੁਰੂ ਨਾਲ ਜੁੜ ਗਿਆ ਫਿਰ ਇਹ ਭਾਈ ਆਨੰਦ ਆ ਜਾਂਦਾ ਹੈ, ਤੇ ਆਨੰਦ ਇਹ ਗੁਰੂ ਤੋਂ ਮਿਲਦਾ ਹੈ। ਇਸ ਆਨੰਦ ਦੀ ਸੋਝੀ ਗੁਰੂ ਦਿੰਦਾ ਗਾ। ਸੋ ਆਪਾਂ ਵੀ ਭਾਈ ਜਿੰਨੇ ਸਰੀਰ ਬੈਠੇ ਆ, ਗੁਰੂ ਕੋਲੋਂ ਸੱਚੀ ਖੁਸ਼ੀ ਲੈਣੀ ਹੈ, ਸੱਚਾ ਆਨੰਦ ਗੁਰੂ ਕੋਲੋਂ ਲੈਣਾ ਹੈ। ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਡੇ ਮਨ ਨੂੰ ਇਹ ਹਜੇ ਸੱਚਾ ਆਨੰਦ ਨਹੀਂ ਆਇਆ। ਕਿਰਪਾ ਕਰੀ ਸਤਿਗੁਰੂ, ਇਹ ਆਨੰਦ ਦੀ ਸੋਝੀ ਸਾਨੂੰ ਵੀ ਪੈ ਜਾਵੇ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।